ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦਿੱਲੀ ਸਿੱਖਾਂ ਦੀ ਏ, ਇਸ ਗੱਲ ਦੇ ਮਿਲ ਗਏ ਪੁਖਤਾ ਸਬੂਤ। ਅਜ ਅਸੀਂ ਦਿੱਲੀ ਦਾ ਮੁਕੰਮਲ ਇਤਿਹਾਸ ਜਾਣਾਂਗੇ। ਕਿਹੜੇ-ਕਿਹੜੇ ਇਲਾਕੇ ਸੀਗੇ ਦਿੱਲੀ ਦੇ ਸਿੱਖਾਂ ਦੇ ਕੋਲ, ਇਸ ਦੇ ਬਾਰੇ ਮੁਕੰਮਲ ਮਾਲੂਮਾਤ ਹਾਸਲ ਕਰਾਂਗੇ ਅਜ ਦੀ ਵੀਡੀਓ ਦੇ ਵਿੱਚ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾਇਓ ਤਾਕਿ ਤੁਹਾਨੂੰ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਮਨਜਿੰਦਰ ਸਿੰਘ ਸਿਰਸਾ ਦੁਆਰਾ ਦਿੱਤਾ ਗਿਆ ਬਿਆਨ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਮਸਜਿਦ ਤੋੜ ਕੇ ਬਣਾਇਆ ਗਿਆ ਹੈ। ਕੀ ਹੈ ਇਸ ਗੱਲ ਦੇ ਪਿੱਛੇ ਪੂਰੀ ਸੱਚਾਈ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਦਿੱਲੀ ਦੇ ਸਿੱਖਾਂ ਦਾ ਪੂਰਾ ਇਤਿਹਾਸ। ਦਿੱਲੀ ਦੇ ਵਿੱਚ ਕਿੰਨੇ ਪਿੰਡ ਸਨ ਸਿੱਖਾਂ ਦੇ? ਬਾਰਾਖੰਬਾ, ਜਹਾਂਗੀਰਪੁਰੀ, ਇਹ ਸਾਰਾ ਇਲਾਕਾ ਸਿੱਖਾਂ ਦਾ ਸੀ, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਇਹ ਸਾਰਾ ਇਲਾਕਾ ਲੱਖੀ ਸ਼ਾਹ ਵਣਜਾਰੇ ਦਾ ਸੀ। ਆਓ ਜਾਣਦੇ ਹਾਂ ਦਿੱਲੀ ਦਾ ਸਿੱਖ ਇਤਿਹਾਸ। ਲੱਖੀ ਸ਼ਾਹ ਵਣਜਾਰੇ ਤੋਂ ਸ਼ੁਰੂ ਹੁੰਦਾ ਹੈ ਦਿੱਲੀ ਦਾ ਇਤਿਹਾਸ। ਭਾਈ ਲੱਖੀ ਸ਼ਾਹ ਵਣਜਾਰੇ ਦੀ ਮੌਤ 99 ਸਾਲ 10 ਮਹੀਨੇ ਦੀ ਉਮਰ ਵਿੱਚ ਮਾਲਚਾ ਹਾਊਸ ਦੇ ਵਿੱਚ ਹੁੰਦੀ ਹੈ, ਜਿਸ ਨੂੰ ਹੁਣ ਮਾਲਚਾ ਹਿੱਲ ਵੀ ਕਿਹਾ ਜਾਂਦਾ ਹੈ। ਕਾਂਗਰਸ ਸਰਕਾਰ ਨੇ ਇਸ ਨੂੰ ਅਵਧ ਵਾਲਿਆਂ ਨੂੰ ਦੇ ਦਿੱਤਾ। ਹੁਣ ਇਸ ਨੂੰ ਅਵਧ ਮਹਿਲ ਵੀ ਕਿਹਾ ਜਾਂਦਾ ਹੈ, ਪਰ ਇਹ ਜਗ੍ਹਾ ਡਿਸਪਿਊਟਿਡ ਹੈ। ਇਸ ਵਕਤ ਇਹ ਖੰਡਰ ਦੀ ਹਾਲਤ ਵਿੱਚ ਪਿਆ ਹੈ। ਮਾਲਚਾ ਹਾਊਸ ਸਿੱਖਾਂ ਦਾ ਹੈ, ਜਿਸ ਨੂੰ ਅੱਜ ਵੀ ਸਿੱਖਾਂ ਦੇ ਹਵਾਲੇ ਨਹੀਂ ਕੀਤਾ ਗਿਆ। ਮਾਲਚਾ ਹਾਊਸ ਲੱਖੀ ਸ਼ਾਹ ਵਣਜਾਰੇ ਦਾ ਹੈ। ਇੱਥੋਂ ਸਿੱਖ ਇਤਿਹਾਸ ਸ਼ੁਰੂ ਹੁੰਦਾ ਹੈ। 7 ਜੂਨ 1680 ਨੂੰ ਲੱਖੀ ਸ਼ਾਹ ਵਣਜਾਰੇ ਦੀ ਮੌਤ ਹੋਈ। ਉਦੋਂ ਉਹਨਾਂ ਦੇ ਚਾਰੋਂ ਪੁੱਤਰ ਉਹਨਾਂ ਦੇ ਕੋਲ ਮੌਜੂਦ ਸਨ। ਲੱਖੀ ਸ਼ਾਹ ਵਣਜਾਰੇ ਦੇ ਉਸ ਸਮੇਂ ਦਿੱਲੀ ਵਿੱਚ ਛੇ ਪਿੰਡ ਸਨ: ਮਾਲਚਾ ਹਿੱਲ, ਰਾਏਸਿਲਾ ਹਿੱਲ, ਬਾਰਾਖੰਬਾ ਜਿਸ ਨੂੰ ਹੁਣ ਕਿਹਾ ਜਾਂਦਾ ਹੈ, ਅਤੇ ਨਰੇਲਾ। ਇਸ ਤੋਂ ਇਲਾਵਾ ਟੋਡਾਪੁਰ, ਅਲੀਗੰਜ, ਇਹ ਵੀ ਲੱਖੀ ਸ਼ਾਹ ਵਣਜਾਰੇ ਦੇ ਨਾਲ ਜੁੜੇ ਹੋਏ ਪਿੰਡ ਸਨ, ਉਹਨਾਂ ਦੀ ਮਲਕੀਅਤ ਦਾ ਹਿੱਸਾ ਸਨ। ਲੱਖੀ ਸ਼ਾਹ ਵਣਜਾਰੇ ਦੇ ਇਹ ਸਾਰੇ ਪਿੰਡ ਹੁਣ ਖੋਹ ਲਏ ਗਏ। ਹੁਣ ਦਿੱਲੀ ਦੇ ਇਤਿਹਾਸ ਵੱਲ ਨਜ਼ਰ ਮਾਰਦੇ ਹਾਂ। ਕਰਨਲ ਸਰ ਹਾਰਡਨ ਮੁਤਾਬਿਕ ਦਿੱਲੀ ਸੱਤ ਵਾਰ ਉਜੜਿਆ ਅਤੇ ਵਸਿਆ ਹੈ। ਹੁਣ ਗੱਲ ਕਰਦੇ ਹਾਂ ਅੱਜ ਦੀ ਦਿੱਲੀ ਬਾਰੇ। 1836 ਦੇ ਵਿੱਚ ਸ਼ਾਹਜਹਾਨ ਨੇ ਪੁਰਾਣੀ ਦਿੱਲੀ ਦਾ ਇਲਾਕਾ ਵਸਾਇਆ ਸੀ। ਇਸ ਤੋਂ ਬਾਅਦ ਉਸਨੇ 16 ਅਪ੍ਰੈਲ 1939 ਵਿੱਚ ਉਸਨੇ ਲਾਲ ਕਿਲੇ ਦੀ ਨੀਂਹ ਰੱਖੀ। ਉਸ ਤੋਂ ਬਾਅਦ ਉਸਨੇ ਜਾਮਾ ਮਸਜਿਦ ਬਣਵਾਈ। ਉਸ ਤੋਂ ਬਾਅਦ ਦਿੱਲੀ ਦੇ ਆਲੇ ਦੁਆਲੇ ਚਾਰ ਦੀਵਾਰੀ ਕਰਵਾਈ। ਇਸ ਦੇ ਅੰਦਰ ਦਾ ਇਲਾਕਾ ਸ਼ਾਹਜਹਾਂਪੁਰ ਹੀ ਦਿੱਲੀ ਮੰਨਿਆ ਜਾਂਦਾ ਸੀ, ਇਸੇ ਨੂੰ ਦਿੱਲੀ ਕਿਹਾ ਜਾਂਦਾ ਸੀ। ਸ਼ਾਹਜਹਾਂ ਦੇ ਸਮੇਂ ਇਸ ਦਿੱਲੀ ਦੇ ਛੇ ਦਰਵਾਜ਼ੇ ਸਨ। ਮਾਰਚ 1783 ਦੇ ਵਿੱਚ ਸਿੱਖ ਫੌਜ ਦਿੱਲੀ ਵਿੱਚ ਆਈ। ਬਘੇਲ ਸਿੰਘ ਨੇ ਆਪਣੇ ਸਾਥੀ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਮਿਲ ਕੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕਰ ਲਿਆ ਤੇ ਉਸ ਤੋਂ ਬਾਅਦ ਆਪਣੇ ਟੈਕਸ ਬੈਰੀਅਰ ਲਗਾਏ। ਜਿੱਥੇ ਹੁਣ ਸਬਜ਼ੀ ਮੰਡੀ ਹੈ, ਉੱਥੇ ਫਿਰ ਸਮਝੌਤਾ ਹੋਇਆ। 37.5% ਟੈਕਸ ਸਰਕਾਰੇ ਖਾਲਸਾ ਦੇ ਕੋਲ ਆਇਆ। ਉਸ ਟੈਕਸ ਦੇ ਨਾਲ ਸਭ ਤੋਂ ਪਹਿਲਾਂ ਸਰਕਾਰੇ ਖਾਲਸਾ ਨੇ ਉਸ ਟੈਕਸ ਦੇ ਪੈਸੇ ਦੇ ਨਾਲ ਗੁਰਦੁਆਰਿਆਂ ਦੀ ਉਸਾਰੀ ਕਰਨੀ ਸ਼ੁਰੂ ਕੀਤੀ।
ਇਹ ਹੈ ਦਿੱਲੀ ਦੇ ਗੁਰੂ ਘਰਾਂ ਦੀ ਉਸਾਰੀ ਦਾ ਆਰੰਭ। ਭਾਈ ਬਘੇਲ ਸਿੰਘ ਬਾਅਦ ਦੇ ਵਿੱਚ ਕਰੋੜ ਸਿੰਘੀਆਂ ਮਿਸਲ ਦੇ ਸਰਦਾਰ ਬਣੇ ਅਤੇ ਉਹਨਾਂ ਨੇ ਕਰਨਾਲ ਦੇ ਨੇੜੇ ਹਰਿਆਣੇ ਦੇ ਛਲੋਡੀ ਪਿੰਡ ਵਿੱਚ ਖਾਲਸਾ ਰਾਜ ਦੀ ਰਾਜਧਾਨੀ ਬਣਾਈ। ਉਸ ਪਿੰਡ ਨੂੰ ਅੱਜ ਵੀ ਛਲੋਡੀ ਭਾਈ ਬਘੇਲ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੱਥੋਂ ਭਾਈ ਬਘੇਲ ਸਿੰਘ ਨੇ ਮੇਰਠ, ਸਹਾਰਨਪੁਰ, ਅਵਧ ਤੱਕ ਦੇ ਇਲਾਕੇ ਫਤਿਹ ਕਰ ਲਏ। ਛਲੋਡੀ ਭਾਈ ਬਘੇਲ ਸਿੰਘ ਜੀ ਦੀ ਰਾਜਧਾਨੀ ਦੇ ਉੱਤੇ ਹੁਣ ਮੰਦਿਰ ਬਣਾ ਲਿਆ ਗਿਆ ਹੈ। ਹੁਣ ਉਹ ਮੰਦਿਰ ਦੇ ਕਬਜ਼ੇ ਵਿੱਚ ਹੈ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇੱਕ ਗੁਰਦੁਆਰਾ ਬਣਾਇਆ ਸਰਦਾਰ ਬਘੇਲ ਸਿੰਘ ਦੇ ਨਾਮ ਦਾ। ਜਿਹੜਾ ਅਸਲੀ ਗੁਰਦੁਆਰਾ ਹੈ, ਉਸ ਨੂੰ ਹੁਣ ਇਹ ਕਹਿੰਦੇ ਹਨ ਰਾਣੀ ਬਘੇਲ ਸਿੰਘ ਦਾ ਮੰਦਿਰ। ਹੁਣ ਤੁਸੀਂ ਦੱਸੋ, ਸਿੱਖਾਂ ਦੀਆਂ ਰਾਣੀਆਂ ਦੇ ਮੰਦਿਰ ਹੋ ਸਕਦੇ ਹਨ? ਅੱਜ ਵੀ ਖਾਲਸੇ ਦੀ ਰਾਜਧਾਨੀ ਦੇ ਸਬੂਤ ਖੰਡਰ ਬਣ ਕੇ ਪਏ ਹਨ ਤੇ ਉਹਨਾਂ ਦੀਆਂ ਜ਼ਮੀਨਾਂ ਅੱਜ ਵੀ ਉੱਥੇ ਹਨ। ਪਿਛਲੇ ਦਿਨਾਂ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਬਿਆਨ ਦਿੱਤਾ ਹੈ ਕਿ ਰਕਾਬਗੰਜ ਗੁਰਦੁਆਰਾ ਮਸਜਿਦ ਤੋੜ ਕੇ ਬਣਾਇਆ ਗਿਆ ਹੈ। ਇਸ ਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ, ਓਨੀ ਹੀ ਘੱਟ ਹੈ। 1680 ਤੱਕ ਲੱਖੀ ਸ਼ਾਹ ਵਣਜਾਰੇ ਦੇ 6 ਪਿੰਡ ਸਨ ਦਿੱਲੀ ਦੇ ਵਿੱਚ। 1783 ਵਿੱਚ ਸਿੱਖਾਂ ਨੇ ਗੁਰਦੁਆਰੇ ਉਸਾਰਨੇ ਸ਼ੁਰੂ ਕੀਤੇ ਦਿੱਲੀ ਦੇ ਵਿੱਚ। 30 ਹਜ਼ਾਰੀ ਵੀ ਸਿੱਖਾਂ ਦੇ ਨਾਲ ਸੰਬੰਧਿਤ ਹੈ। ਇੱਥੇ ਸਿੱਖਾਂ ਦੀ 30,000 ਫੌਜ ਰਿਹਾ ਕਰਦੀ ਸੀ। ਬਰਤਾਨੀਆ ਦੇ ਬਾਦਸ਼ਾਹ ਜਾਰਜ ਪੰਚਮ ਨੇ 12 ਦਸੰਬਰ 1911 ਨੂੰ ਕੋਲਕਾਤਾ ਤੋਂ ਰਾਜਧਾਨੀ ਦਿੱਲੀ ਲੈ ਕੇ ਆਉਣ ਦਾ ਐਲਾਨ ਕੀਤਾ ਅਤੇ 1 ਅਕਤੂਬਰ 1912 ਨੂੰ ਪੁਰਾਣੀ ਦਿੱਲੀ ਨੂੰ ਪਹਿਲੀ ਵਾਰ ਪੰਜਾਬ ਨਾਲੋਂ ਵੱਖ ਕੀਤਾ ਗਿਆ। ਇਹ ਜਾਣਕਾਰੀ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਦਰਜ ਹੈ। ਇਸ ਦੀ ਕਾਪੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। 1 ਅਕਤੂਬਰ 1912 ਤੱਕ ਦਿੱਲੀ ਪੰਜਾਬ ਦਾ ਹਿੱਸਾ ਸੀ। ਕਰਨਾਲ, ਜੀਂਦ, ਹਿਸਾਰ ਇਹ ਸਾਰੇ ਸਿੱਖ ਰਾਜ ਦੇ ਇਲਾਕੇ ਸਨ। ਰਾਏਸੇਲਾ ਪਿੰਡ ਅਤੇ 6 ਹੋਰ ਪਿੰਡ ਲੱਖੀ ਸ਼ਾਹ ਵਣਜਾਰੇ ਦੇ ਸਨ। ਉਹ ਪਿੰਡ ਸਿੱਖਾਂ ਦੇ ਹੀ ਸਨ ਅਤੇ ਪੰਜਾਬ ਦੇ ਨਾਲ ਸੰਬੰਧਿਤ ਸਨ। ਜਦੋਂ ਪੁਰਾਣੀ ਦਿੱਲੀ ਨੂੰ ਪੰਜਾਬ ਤੋਂ ਵੱਖ ਕੀਤਾ ਗਿਆ ਤਾਂ ਚੀਫ ਕਮਿਸ਼ਨਰ ਪ੍ਰੋਵਿੰਸ ਆਫ ਦਿੱਲੀ ਨੇ 1927 ਵਿੱਚ ਇਸ ਦਾ ਨਾਮ ਨਵੀਂ ਦਿੱਲੀ ਰੱਖਿਆ। 13 ਫਰਵਰੀ 1931 ਦੇ ਦਿਨ ਇਹ ਨਵੀਂ ਰਾਜਧਾਨੀ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਬਾਅਦ ਦਿੱਲੀ ਦੇ ਗੁਰਦੁਆਰੇ ਅਤੇ ਸਿੱਖਾਂ ਦੇ ਪਿੰਡਾਂ ਉੱਤੇ ਕਿਸ ਤਰ੍ਹਾਂ ਕਬਜ਼ੇ ਕਰਵਾਏ ਗਏ। 14 ਜਨਵਰੀ 1914 ਨੂੰ ਬਰਤਾਨਵੀ ਸਰਕਾਰ ਨੇ ਵਾਇਸਰਾਏ ਦੀ ਕੋਠੀ ਦੇ ਵਾਸਤੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਕੰਧ ਤੋੜ ਕੇ ਜ਼ਬਰਦਸਤੀ ਇਹ ਜ਼ਮੀਨ ਲਈ, ਜਿੱਥੇ ਹੁਣ ਰਾਸ਼ਟਰਪਤੀ ਭਵਨ ਵੀ ਬਣਿਆ ਹੋਇਆ ਹੈ। ਉਸ ਤੋਂ ਬਾਅਦ ਬਹੁਤ ਵੱਡਾ ਅੰਦੋਲਨ ਹੋਇਆ ਅਤੇ ਸਰਕਾਰ ਨੇ ਉਸ ਅੰਦੋਲਨ ਦੇ ਅੱਗੇ ਆਪਣੇ ਹਥਿਆਰ ਸੁੱਟ ਦਿੱਤੇ। 1930 ਦੇ ਵਿੱਚ ਸਿਵਲ ਨਾਫਰਮਾਨੀ ਲਹਿਰ ਦੇ ਵਿੱਚ ਗੁਰਦੁਆਰਾ ਸੀਸਗੰਜ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ। ਫਿਰ 12 ਜੂਨ 1960 ਵਿੱਚ ਗੁਰਦੁਆਰਿਆਂ ਨੂੰ ਘੇਰਾ ਪਾ ਕੇ ਸਿੱਖਾਂ ਨੇ ਜੋ ਜਲੂਸ ਕੱਢਣੇ ਸੀ, ਉਸ ਨੂੰ ਰੋਕਿਆ ਗਿਆ। ਗੁਰਦੁਆਰਾ ਰਕਾਬਗੰਜ ਸਾਹਿਬ ਪੁਰਾਣੇ ਰਾਏਸੇਲਾ ਪਿੰਡ ਦਾ ਹਿੱਸਾ ਹੈ ਅਤੇ ਪੁਰਾਣਾ ਰਾਏਸੇਨਾ ਪਿੰਡ ਲੱਖੀ ਸ਼ਾਹ ਵਣਜਾਰੇ ਦਾ ਸੀ। ਸਿੱਖ ਰਾਜ ਦੇ ਸਮੇਂ ਲੱਖੀ ਸ਼ਾਹ ਵਣਜਾਰੇ ਦੀਆਂ ਸਾਰੀਆਂ ਜ਼ਮੀਨਾਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਂ ਲਗਵਾ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਲਿਆ ਅਤੇ ਇੰਡੀਆ ਗੇਟ ਵੀ ਉਸੇ ਜ਼ਮੀਨ ਤੇ ਬਣਾਇਆ ਗਿਆ। ਮਿਨਿਸਟਰੀ ਦੇ ਜਿੰਨੇ ਵੀ ਦਫ਼ਤਰ ਹਨ, ਉਹ ਉੱਥੇ ਬਣਾਏ ਗਏ। ਰਾਸ਼ਟਰਪਤੀ ਭਵਨ ਉਸੇ ਜਗ੍ਹਾ ਤੇ ਬਣਿਆ ਹੋਇਆ ਹੈ ਅਤੇ ਨਵਾਂ ਬਣਿਆ ਸੰਸਦ ਵੀ ਉਸੇ ਜ਼ਮੀਨ ਤੇ ਬਣਾਇਆ ਗਿਆ ਹੈ। ਇਹ ਸਾਰੀਆਂ ਜ਼ਮੀਨਾਂ ਸਿੱਖਾਂ ਦੀਆਂ ਹਨ ਅਤੇ ਇਸੇ ਜਗ੍ਹਾ ਰਕਾਬਗੰਜ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀ।
ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਇਤਿਹਾਸ ਤੋਂ ਪਰਦਾ ਚੱਕਦੇ ਹਾਂ। ਰਾਇਸੈਨਾ ਪਿੰਡ ਬਾਅਦ ਵਿੱਚ ਰਿਆਸਤ ਜੀਂਦ ਨੇ ਖਰੀਦ ਲਿਆ ਸੀ ਅੰਗਰੇਜ਼ਾਂ ਤੋਂ। ਇਹ ਸਾਰੀਆਂ ਗੱਲਾਂ ਗਜ਼ਟ ਦੇ ਵਿੱਚ ਮੌਜੂਦ ਹਨ। ਮਹਾਰਾਜਾ ਜੀਂਦ ਨੇ ਰਾਇਸੈਨਾ ਪਿੰਡ ਅੰਗਰੇਜ਼ਾਂ ਤੋਂ ਖਰੀਦ ਕੇ ਗੁਰਦੁਆਰਾ ਸੀਸਗੰਜ ਅਤੇ ਰਕਾਬਗੰਜ ਸਾਹਿਬ ਨੂੰ ਭੇਂਟ ਕਰ ਦਿੱਤਾ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਜ਼ਮੀਨ ਜ਼ਬਰਦਸਤੀ ਖੋਹਣ ਦੀ ਕੋਸ਼ਿਸ਼ ਕੀਤੀ ਅਤੇ ਸਿੱਖਾਂ ਨੇ ਇਸ ਦੇ ਵਿਰੋਧ ਦੇ ਵਿੱਚ ਇੱਕ ਅੰਦੋਲਨ ਕੀਤਾ। ਉਸ ਤੋਂ ਬਾਅਦ ਸਰਕਾਰ ਨੇ ਪ੍ਰਾਮਿਸਰੀ ਨੋਟ ਦੇ ਵੈਲਿਊ ਦੇ ਹਿਸਾਬ ਦੇ ਨਾਲ 32,000 ਰੁਪਏ ਜਮ੍ਹਾਂ ਕੀਤੇ, ਜਿਨ੍ਹਾਂ ਦਾ ਵਿਆਜ ਸਾਲਾਨਾ 1152 ਰੁਪਏ ਬਣਦਾ ਸੀ, ਜਿਸ ਦੇ ਨਾਲ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਆਮਦਨ ਦੇ ਤੌਰ ਤੇ ਕੀਤਾ ਗਿਆ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ 15 ਮੁਰੱਬੇ ਜ਼ਮੀਨ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਮ ਤੇ ਲਗਵਾਈ ਸੀ। ਉਹ ਜ਼ਮੀਨ ਅੱਜ ਕਿਸ ਦੇ ਕੋਲ ਹੈ, ਇਸ ਦੀ ਜਾਣਕਾਰੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੂੰ ਦੇਣੀ ਚਾਹੀਦੀ ਹੈ। ਉਸ ਸਮੇਂ ਗੁਰਦੁਆਰਾ ਸਾਹਿਬ ਦੇ 15 ਮੁਰੱਬਿਆਂ ਦਾ ਠੇਕਾ ਸੇਵਾਦਾਰ ਭਾਈ ਹਰੀ ਸਿੰਘ ਬੀਏ, ਭਾਈ ਰਣਜੋਤ ਸਿੰਘ ਜੀ ਦੇ ਕੋਲ ਆਉਂਦਾ ਸੀ ਅਤੇ ਹੁਣ ਉਸ ਜ਼ਮੀਨ ਦਾ ਠੇਕਾ ਕਿਸ ਦੇ ਕੋਲ ਜਾਂਦਾ ਹੈ, ਇਹ ਗੱਲ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਣੀ ਚਾਹੀਦੀ ਹੈ। 15 ਮੁਰੱਬੇ ਜ਼ਮੀਨ ਅੰਗਰੇਜ਼ ਸਰਕਾਰ ਵੱਲੋਂ ਦੁਸਾਂਝ ਪਿੰਡ ਦੇ ਹਿੱਸੇ ਵਿੱਚੋਂ ਕੁਝ ਜ਼ਮੀਨ ਪਟਿਆਲਾ ਰਿਆਸਤ ਦੇ ਆਲਾ ਸਿੰਘ ਦੀ ਵਡਾਲੀ ਹਿੰਦੂਪੁਰ ਤੋਂ ਦੋ ਪਿੰਡਾਂ ਦੀ ਜਾਗੀਰ 8 ਏਕੜ ਦਾ ਇੱਕ ਬਾਗ ਗੁਰਦੁਆਰਾ ਸਾਹਿਬ ਦੇ ਨਾਮ ਤੇ ਲਗਾਇਆ ਗਿਆ ਸੀ। ਇਹਨਾਂ ਜ਼ਮੀਨਾਂ ਦੀ ਆਮਦਨ ਤਾਂ ਇੱਕ ਵੱਖਰੀ ਗੱਲ ਹੈ, ਪਰ ਅੱਜ ਇਹ ਸਾਰੀਆਂ ਜ਼ਮੀਨਾਂ ਕਿੱਥੇ ਹਨ? ਜੀਂਦ ਦੇ ਰਾਜਾ ਸਰੂਪ ਸਿੰਘ ਜੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੀ ਇਮਾਰਤ ਦੁਬਾਰਾ ਬਣਵਾਈ। ਇਹ ਇਮਾਰਤ ਦੁਬਾਰਾ ਇਸ ਕਰਕੇ ਬਣਾਈ ਗਈ ਸੀ ਕਿਉਂਕਿ 1857 ਦੇ ਵਿੱਚ ਦਿੱਲੀ ਦੇ ਵਿੱਚ ਮਰਹੱਟੇ ਅਤੇ ਮੁਸਲਮਾਨਾਂ ਦੀਆਂ ਝੜਪਾਂ ਦੇ ਵਿੱਚ ਇਸ ਇਮਾਰਤ ਨੂੰ ਤੋੜ ਦਿੱਤਾ ਗਿਆ ਸੀ, ਜਿਸ ਕਰਕੇ ਇਸ ਇਮਾਰਤ ਨੂੰ ਦੁਬਾਰਾ ਜੀਂਦ ਦੇ ਮਹਾਰਾਜੇ ਨੇ ਬਣਵਾਇਆ। ਗੁਰਦੁਆਰਾ ਸਾਹਿਬ ਦੇ ਨਾਲ ਹੀ ਹੁਣ ਇੱਕ ਕੋਤਵਾਲੀ ਬਣੀ ਹੋਈ ਹੈ ਅਤੇ ਉਸ ਦੇ ਨਾਲ ਹੀ ਇੱਕ ਮਸਜਿਦ ਵੀ ਬਣੀ ਹੋਈ ਹੈ। ਜੰਗ ਦੇ ਉਸ ਸਮੇਂ ਦੌਰਾਨ ਗੁਰਦੁਆਰਾ ਸਾਹਿਬ ਢਾਹ ਦਿੱਤਾ ਗਿਆ ਸੀ, ਪਰ ਮਸਜਿਦ ਉਸੇ ਤਰ੍ਹਾਂ ਕਾਇਮ ਰਹੀ। ਕੋਤਵਾਲੀ ਦਾ ਝਗੜਾ ਕਾਫੀ ਦੇਰ ਤੱਕ ਚੱਲਦਾ ਰਿਹਾ। ਉਸ ਤੋਂ ਬਾਅਦ ਕੋਤਵਾਲੀ ਦੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਤੇ ਲਗਵਾ ਦਿੱਤੀ ਗਈ। ਜੀਂਦ ਦੇ ਮਹਾਰਾਜਾ ਸਾਹਿਬ ਨੇ ਇਹ ਮਸਜਿਦ ਵਾਲੀ ਜ਼ਮੀਨ ਵੀ ਸਾਰੇ ਧਰਮਾਂ ਦੇ ਲੋਕਾਂ ਦੇ ਨਾਲ ਸਲਾਹ ਕਰਕੇ ਮੁੱਲ ਖਰੀਦ ਲਈ। ਉਸ ਸਮੇਂ ਇਸ ਜਗ੍ਹਾ ਤੇ ਮਸਜਿਦ ਨਹੀਂ ਬਣੀ ਸੀ, ਸਿਰਫ ਚਾਰ ਦੀਵਾਰੀ ਹੀ ਕੀਤੀ ਗਈ ਸੀ। ਇਹ ਜ਼ਮੀਨ ਸਿੱਖਾਂ ਦੀ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਇਸ ਮਸਜਿਦ ਨੂੰ ਨਹੀਂ ਤੋੜਿਆ। ਮਹਾਰਾਜਾ ਰਣਜੀਤ ਸਿੰਘ ਦੁਆਰਾ ਦਿੱਲੀ ਦੇ ਗੁਰਦੁਆਰਿਆਂ ਨੂੰ ਦਿੱਤਾ ਗਿਆ ਪਿੰਡ ਦੋਸਾਂਝ ਤਹਿਸੀਲ ਨਵਾਂਸ਼ਹਿਰ, ਜ਼ਿਲ੍ਹਾ ਜਲੰਧਰ ਦੇ ਵਿੱਚ ਹੈ। ਗੁਰਦੁਆਰਾ ਮਜਨੂ ਕਾ ਟਿੱਲਾ ਦਾ ਇੱਕ ਹਿੱਸਾ 1996 ਦੇ ਵਿੱਚ ਡੀਡੀਏ ਨੇ ਤੋੜ ਦਿੱਤਾ ਸੀ। ਉਸ ਸਮੇਂ ਵੀ ਬੀਜੇਪੀ ਦੀ ਸਰਕਾਰ ਸੀ। 2006 ਦੇ ਵਿੱਚ ਹੋਰ ਕੀਤੇ ਨਿਰਮਾਣ ਨੂੰ ਵੀ ਦੁਬਾਰਾ ਤੋਂ ਤੋੜ ਦਿੱਤਾ ਗਿਆ। ਮਜਨੂ ਕਾ ਟਿੱਲਾ ਗੁਰਦੁਆਰਾ ਸਾਹਿਬ ਜੋ ਜ਼ਮੀਨ ਅਕਵਾਇਰ ਕੀਤੀ ਗਈ ਸੀ, ਉਹ ਹੁਣ ਤੱਕ ਵੀ ਗੁਰਦੁਆਰਾ ਸਾਹਿਬ ਨੂੰ ਨਹੀਂ ਮੋੜੀ ਗਈ ਹੈ। ਇਹ ਸੀ ਦਿੱਲੀ ਦਾ ਮੁਕੰਮਲ ਇਤਿਹਾਸ। ਇਸ ਇਤਿਹਾਸ ਦੇ ਵਿੱਚ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਆਉਂਦਾ ਕਿ ਮਸਜਿਦ ਨੂੰ ਤੋੜ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਾਇਆ ਗਿਆ ਹੈ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫਿਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਕ ਜਾਣਕਾਰੀ ਦੇ ਨਾਲ।
ਮਨਜੀਤ ਸਿੰਘ ਸਿਰਸਾ ਦੁਆਰਾ ਦਿੱਤਾ ਗਿਆ ਬਿਆਨ ਕਿ ਰਕਾਬਗੰਜ ਗੁਰਦੁਆਰਾ ਜਿਹੜਾ ਹੈ ਮਸਜਿਦ ਨੂੰ ਢਾਹ ਕੇ ਬਣਾਇਆ ਗਿਆ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਓਨੀ ਘੱਟ ਹੈ। ਦਿੱਲੀ ਦਾ ਇਲਾਕਾ ਲੱਕੀ ਵਣਜਾਰੇ ਮਰਵਤ ਦੀ ਵਿਰਾਸਤ ਦੇ ਵਿੱਚ ਸੀਗਾ। ਛੇ ਵੱਡੇ ਇਲਾਕੇ ਜਿਹੜੇ ਆ ਉਹਦੇ ਕੋਲ ਸੀ। ਜਦੋਂ ਉਹਦੀ ਵਫਾਤ ਹੋਈ, ਉਹਦੇ ਬੇਟੇ ਉਹਦੇ ਕੋਲ ਸੀਗੇ ਤੇ ਇਹ ਗੱਲ ਜਿਹੜੀ ਹੈ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਮੌਜੂਦ ਹੈਗੀ ਹੈ ਕਿ ਜਿਹੜੇ ਦਿੱਲੀ ਦੇ ਛੇ ਵੱਡੇ ਇਲਾਕੇ ਸੀਗੇ, ਉਹ ਲੱਕੀ ਵਣਜਾਰੇ ਦੀ ਵਿਰਾਸਤ ਸੀਗੇ। ਔਰ ਇਸ ਲਿਹਾਜ਼ ਨਾਲ ਦੇਖਿਆ ਜਾਵੇ ਤੇ ਦਿੱਲੀ ਜਿਹੜੀ ਹੈ ਉਹ ਸਿੱਖਾਂ ਦੀ ਹੈਗੀ ਹੈ। ਦਿੱਲੀ ਜਿਹੜੀ ਹੈ ਉਹ ਸਿੱਖਾਂ ਦੀ ਹੈ, ਇਸ ਗੱਲ ਦੇ ਪੁਖਤਾ ਸਬੂਤ ਮਿਲ ਗਏ ਹੈ। ਤੁਸੀਂ ਵੀਡੀਓ ਵੀ ਵੇਖੀ ਹੈ ਕਿ ਹਰ ਚੀਜ਼ ਜਿਹੜੀ ਹੈ ਡੇਟਾਂ ਦੇ ਜ਼ਰੀਏ ਮੈਂਸ਼ਨ ਕੀਤੀ ਗਈ ਹੈ, ਕਾਗਜ਼ਾਤ ਦਿਖਾਏ ਗਏ ਹੈ, ਕੋਈ ਹਵਾ ਦੇ ਵਿੱਚ ਗੱਲਾਂ ਨਹੀਂ ਕੀਤੀਆਂ ਗਈਆਂ ਹੈਗੀਆਂ ਹੈ ਕਿ ਦਿੱਲੀ ਜਿਹੜੀ ਹੈ, ਦਿੱਲੀ ਦੇ ਛੇ ਇਲਾਕੇ ਜਿਹੜੇ ਆ ਉਹ ਸਿੱਖਾਂ ਦੇ ਕਬਜ਼ੇ ਦੇ ਵਿੱਚ ਸੀਗੇ। ਇਸ ਚੀਜ਼ ਦੇ ਵੀ ਕਾਗਜ਼ਾਤ ਮੌਜੂਦ ਨੇ। ਇਹ ਚੀਜ਼ਾਂ ਜਿਹੜੀਆਂ ਵਾ ਜ਼ੁਬਾਨੀ ਕਲਾਮੀ ਨਹੀਂ ਸੀ ਹੋਈਆਂ, ਬਲਕਿ ਕਾਗਜ਼ਾਂ ਦੀ ਸ਼ਕਲ ਦੇ ਵਿੱਚ ਅੱਜ ਵੀ ਮਹਿਫੂਜ਼ ਹੈਗੀਆਂ ਨੇ। ਤੇ ਜਿਹੜਾ ਇੱਕ ਬਿਆਨ ਪਿਛਲੇ ਦਿਨੋਂ ਸੋਸ਼ਲ ਮੀਡੀਆ ਦੇ ਉੱਤੇ ਗਰਦਿਸ਼ ਕਰਨ ਡਿਆ ਸੀਗਾ ਕਿ ਗੁਰਦੁਆਰਾ ਰਕਾਬਗੰਜ ਜਿਹੜਾ ਵਾ ਉਹ ਮਸਜਿਦ ਨੂੰ ਢਾਹ ਕੇ ਉਹਦੀ ਜਗ੍ਹਾ ਤੇ ਬਣਾਇਆ ਗਿਆ ਹੈ, ਇਹ ਬਿਲਕੁਲ ਗਲਤ ਹੈਗਾ ਵੈ। ਗੁਰਦੁਆਰਾ ਜਿਹੜਾ ਵਾ ਰਕਾਬਗੰਜ ਉਹ ਅਲੱਗਾ ਹੈ ਤੇ ਜਿਹੜੀ ਮਸਜਿਦ ਹੈ ਉਹ ਅਲੱਗਾ ਹੈਗੀ ਹੈ, ਬਲਕਿ ਮਸਜਿਦ ਦੀ ਥਾਂ ਖਰੀਦ ਕੇ, ਮੁਸਲਮਾਨਾਂ ਕੋਲੋਂ ਥਾਂ ਖਰੀਦ ਕੇ ਉਹਦੀ ਜਗ੍ਹਾ ਤੇ ਜਿਹੜਾ ਗੁਰਦੁਆਰਾ ਰਕਾਬਗੰਜ ਬਣਾਇਆ ਗਿਆ ਸੀਗਾ। ਔਰ ਸਿੱਖਾਂ ਦੇ ਦੌਰ ਦੇ ਵਿੱਚ ਕਿਸੇ ਵੀ ਮਜ਼ਾਹਬ ਨਾਲ ਤਾਲੁਕ ਰੱਖਣੇ ਵਾਲੇ ਜਿਹੜੇ ਲੋਕ ਸੀਗੇ, ਉਹਨਾਂ ਦੀ ਕਿਸੇ ਵੀ ਇਬਾਦਤ ਗਾਹ ਨੂੰ ਢਾਹ ਕੇ ਉਹਦੀ ਜਗ੍ਹਾ ਤੇ ਗੁਰਦੁਆਰੇ ਨਹੀਂ ਸੀ ਬਣਾਏ ਗਏ, ਬਲਕਿ ਗੁਰਦੁਆਰੇ ਜਿਹੜੇ ਹੈ ਉਹ ਅਲੱਗਾ ਬਣਾਏ ਗਏ ਸੀਗੇ। ਜਿਨ੍ਹਾਂ ਦੀਆਂ ਇਬਾਦਤ ਗਾਹਾਂ ਮੌਜੂਦ ਸੀ, ਚਾਹੇ ਉਹ ਹਿੰਦੂ ਸੀ, ਮੁਸਲਮਾਨ ਸੀਗੇ, ਉਹ ਉੱਥੇ ਦੀਆਂ ਉੱਥੇ ਸੀ, ਉਹਨਾਂ ਨੂੰ ਢਾਹ ਕੇ ਗੁਰਦੁਆਰੇ ਨਹੀਂ ਸੀ ਬਣਾਏ ਗਏ। ਬਲਕਿ ਜਦੋਂ ਅੰਗਰੇਜ਼ ਦੌਰ ਆਇਆ, ਉਦੋਂ ਜਿਹੜੇ ਸਿੱਖ ਹੈ ਉਹਨਾਂ ਦੇ ਗੁਰਦੁਆਰਿਆਂ ਨੂੰ ਢਾਹ ਕੇ ਉਹਨਾਂ ਦੇ ਉੱਤੇ ਜਿਹੜੇ ਹੈ ਚਰਚ ਬਣਾਏ ਗਏ ਸੀਗੇ। ਬਲਕਿ ਸਿੱਖਾਂ ਨੇ ਕਿਸੇ ਵੀ ਮਜ਼ਹਬ ਨਾਲ ਜਿਹੜੇ ਤਾਲੁਕ ਰੱਖਣੇ ਵਾਲੇ ਸੀਗੇ, ਉਹਨਾਂ ਦੀਆਂ ਇਬਾਦਤ ਗਾਹਾਂ ਨੂੰ ਨਹੀਂ ਮਿਟਾਇਆ ਸੀਗਾ। ਮੈਂ ਪਿਛਲੇ ਦਿਨੋਂ ਇੱਕ ਵੀਡੀਓ ਦੇਖ ਰਹੀ ਸੀ, ਇੱਕ ਮੁਸਲਮਾਨ ਜਿਹੜਾ ਉਹ ਬਿਆਨ ਕਰਨ ਡਿਆ ਸੀਗਾ, ਜਿਹਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਜਿਹੜਾ ਉਹ ਦੇਖਿਆ ਸੀ। ਉਹਦਾ ਇਹ ਕਹਿਣਾ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਬਕਾਇਦਾ ਮਸਜਿਦਾਂ ਵਾਸਤੇ, ਮੰਦਰਾਂ ਵਾਸਤੇ ਗ੍ਰਾਂਟ ਲਾਈ ਹੋਈ ਸੀਗੀ। ਜਿਹੜੇ ਉੱਥੇ ਨਿਗਹਿਬਾਨ ਸੀਗੇ, ਲੋਕਾਂ ਨੂੰ ਤਾਲੀਮਾਤ ਦਿੰਦੇ ਸੀ, ਉਹਨਾਂ ਦਾ ਵੀ ਬੰਦੋਬਸਤ ਕੀਤਾ ਜਾਂਦਾ ਸੀਗਾ। ਉਹਨਾਂ ਨੂੰ ਵੀ ਇੱਕ ਮਾਕੂਲ ਰਕਮ ਹਰ ਮਹੀਨੇ ਪਹੁੰਚਾਈ ਜਾਂਦੀ ਸੀਗੀ ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਪਰੇਸ਼ਾਨੀ ਨਾ ਹੋਵੇ। ਔਰ ਜਿਸ ਤਰ੍ਹਾਂ ਦੀ ਮਰਾਆਤ ਗੁਰਦੁਆਰਿਆਂ ਵਾਸਤੇ ਸੀ, ਇਸੇ ਤਰ੍ਹਾਂ ਦੀ ਮਰਾਆਤ ਮੰਦਰਾਂ ਤੇ ਮਸਜਿਦਾਂ ਵਾਸਤੇ ਵੀ ਸੀਗੀਆਂ। ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਵੀ ਮਜ਼ਹਬ ਨਾਲ ਤਾਲੁਕ ਰੱਖਣੇ ਵਾਲੇ ਲੋਕਾਂ ਦੀ ਇਬਾਦਤ ਗਾਹਾਂ ਦੀ ਬੇਹੁਰਮਤੀ ਨਹੀਂ ਕੀਤੀ, ਬਲਕਿ ਜੋ ਮਰਾਆਤ ਗੁਰਦੁਆਰਿਆਂ ਵਾਸਤੇ ਸੀ, ਉਹੀ ਉਹਨਾਂ ਦੀਆਂ ਇਬਾਦਤ ਗਾਹਾਂ ਵਾਸਤੇ ਵੀ ਰੱਖੀ ਹੋਈ ਸੀ। ਔਰ